ਮੋਰਚਾ ਗੰਗਸਰ ਜੈਤੋਂ ਭਾਗ ਦੋ। ਪੰਜਾਬ ਦਾ ਗਵਰਨਰ ਸਰ ਲੂਈਡੇਨ ਜਦ ਪੰਜਾਬ ਤੋਂ ਜਾਣ ਸਮੇਂ ਰਿਆਸਤਾਂ ਦਾ ਦੌਰਾ ਕਰ ਰਿਹਾ ਸੀ ਤਾਂ ਉਸ ਨੇ ਨਾਭਾ ਰਿਆਸਤ ਦਾ ਵੀ ਦੌਰਾ ਕਰਨਾ ਚਾਹਿਆ। ਮਹਾਰਾਜਾ ਨਾਭਾ ਨੇ ਪਰਜਾ ਨੂੰ ਕਿਸੇ ਵੀ ਤਰ੍ਹਾਂ ਦੀ ਖੇਚਲ 'ਚ ਪਾਉਣ ਤੋਂ ਰੋਕਦਿਆਂ ਲਿਖ ਭੇਜਿਆ, "ਮੈਂ ਉਹਨਾਂ ਦਿਨਾਂ ਵਿੱਚ ਨਾਭੇ ਨਹੀਂ ਹੋਵਾਂਗਾ, ਜਿਨ੍ਹਾਂ ਦਿਨਾਂ ਵਿੱਚ ਕਿ ਲਾਟ ਸਾਹਿਬ ਨਾਭੇ ਦਾ ਦੌਰਾ ਕਰਨਾ ਚਾਹੁੰਦੇ ਹਨ।" ਸਰ ਲੂਈਡੇਨ ਨੇ ਇਸ ਗੱਲ ਨੂੰ ਆਪਣੀ ਹੇਠੀ ਸਮਝਦਿਆਂ ਸਰਕਾਰ ਨੂੰ ਮਹਾਰਾਜਾ ਖ਼ਿਲਾਫ਼ ਲਿਖ ਭੇਜਿਆ। ਉੱਨੀ ਸੌ ਗਿਆਰਾਂ ਈਸਵੀ ਵਿੱਚ ਰਿਆਸਤ ਦੀ ਕੁੱਲ ਆਬਾਦੀ ਵਿੱਚੋਂ ਇਕਹੱਤਰ ਸੌ ਤਰਤਾਲੀ ਆਦਮੀ ਪੜ੍ਹੇ ਲਿਖੇ ਸਨ। ਗੱਦੀ ਸੰਭਾਲਦਿਆਂ ਮਹਾਰਾਜਾ ਸਾਹਿਬ ਨੇ ਰਿਆਸਤ ਵਿੱਚ ਪ੍ਰਾਇਮਰੀ ਤੱਕ ਦੀ ਪੜ੍ਹਾਈ ਮੁਫ਼ਤ ਕੀਤੀ ਤੇ ਆਪ ਦੀ ਇੱਛਾ ਸੀ ਕਿ ਐਂਟਰੈਂਸ ਤੱਕ ਦੀ ਵਿੱਦਿਆ ਮੁਫ਼ਤ ਹੋਵੇ। ਇਸ ਤੋਂ ਇਲਾਵਾ ਆਪ ਨੇ ਬੀਬੀਆਂ ਦੀ ਪੜ੍ਹਾਈ, ਵਿਆਹ ਦੀ ਉਮਰ ਅਤੇ ਵਿਧਵਾ ਵਿਆਹ ਲਈ ਨਿਯਮ ਲਾਗੂ ਕੀਤੇ। ਮਹਾਰਾਜਾ ਨਾਭਾ ਨੇ ਪੰਥਕ ਹਿੱਤਾਂ ਨੂੰ ਮੁੱਖ ਰੱਖਦਿਆਂ ਕਈ ਅਜਿਹੇ ਕਾਰਜਾਂ ਨੂੰ ਅੰਜਾਮ ਦਿੱਤਾ, ਜੋ ਸਿੱਧੇ ਰੂਪ ਵਿੱਚ ਅੰਗਰੇਜ਼ ਪ੍ਰਸਤ ਟੋਲੇ ਅਤੇ ਅੰਗਰੇਜ਼ ਸਰਕਾਰ ਦੀ ਨੀਤੀ ਦੇ ਉਲਟ ਸਨ, ਜਿਨ੍ਹਾਂ ਵਿੱਚੋਂ ਕੁਝ ਦਾ ਜ਼ਿਕਰ ਇਸ ਤਰ੍ਹਾਂ ਹੈ। ਉੱਨੀ ਸੌ ਪੰਜ ਈਸਵੀ ਨੂੰ Lieutenant Governor Punjab Sir Charles Rivaz ਨੂੰ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਪਰਿਕਰਮਾ ਵਿਖੇ ਮੂਰਤੀਆਂ ਰੱਖੀਆਂ ਹੋਣ ਕਾਰਨ ਸਥਾਈ ਕਦਮ ਚੁੱਕਣ ਲਈ ਲਿਖਿਆ, ਕਿਉਂਕਿ ਇਹ ਸਿੱਖ ਸਿਧਾਂਤ ਦੇ ਉਲਟ ਵਾਪਰ ਰਿਹਾ ਸੀ। ਆਪ ਦੁਆਰਾ ਖਾਲਸਾ ਕੌਮ ਨੂੰ ਖਾਲਸ ਬਣੇ ਰਹਿਣ ਹਿੱਤ ਵਾਇਸਰਾਏ ਦੀ ਕੌਂਸਲ ਵਿੱਚ ਅਨੰਦ ਮੈਰਿਜ ਐਕਟ ਦਾ ਖਰੜਾ ਪਹਿਲੀ ਵਾਰ ਪੇਸ਼ ਕੀਤਾ ਗਿਆ। ਸਰਕਾਰ ਦੀ ਵਿਰੋਧਤਾ ਕਾਰਨ ਇਹ ਖਰੜਾ ਜਿਸ ਰੂਪ ਵਿੱਚ ਪੇਸ਼ ਕੀਤਾ, ਉਸ ਰੂਪ ਵਿੱਚ ਉਸੇ ਸਮੇਂ ਪਾਸ ਨਾ ਹੋਇਆ, ਪਰੰਤੂ ਸਰਕਾਰ ਇਸ ਵਿੱਚ ਤਰਮੀਮ ਕਰਨਾ ਚਾਹੁੰਦੀ ਸੀ। ਟਿੱਕਾ ਸਾਹਿਬ ਨੇ ਕਿਸੇ ਵੀ ਤਰ੍ਹਾਂ ਦੀ ਤਰਮੀਮ ਨੂੰ ਪ੍ਰਵਾਨ ਨਾ ਕੀਤਾ, ਇਹ ਗੱਲ ਉੱਪਰ ਅੜ ਗਏ ਕਿ ਖਰੜਾ ਜਿਸ ਤਰ੍ਹਾਂ ਹੈ, ਉਸੇ ਤਰ੍ਹਾਂ ਹੀ ਅੱਖਰ-ਅੱਖਰ ਪ੍ਰਵਾਨ ਹੋਵੇ, ਵਰਨਾ ਨਾ ਹੋਵੇ। ਇਸ ਤੋਂ ਬਾਅਦ ਆਪ ਦੀ ਮੈਂਬਰੀ ਦੀ ਮੁਨਿਆਦ ਪੂਰੀ ਹੋ ਗਈ ਤੇ ਆਪ ਨੂੰ ਦੁਬਾਰਾ ਮੈਂਬਰ ਨਾ ਚੁਣਿਆ ਗਿਆ। ਆਪ ਦੇ ਇਸ ਉੱਦਮ ਸਦਕਾ ਆਪ ਦਾ ਨਾਮ ਹੋਰ ਵੀ ਸਨਮਾਨਦਾਇਕ ਹੋ ਗਿਆ। ਵਾਇਸਰਾਏ ਕੌਂਸਲ ਦੀ ਮੈਂਬਰੀ ਦੌਰਾਨ ਡਾਕਟਰ ਟਰੰਪ ਦੁਆਰਾ ਕੀਤੀ ਵਿਆਖਿਆ ਤੋਂ ਦੁਖੀ ਹੋ ਕੇ ਆਪ ਨੇ ਸਰਕਾਰ ਦੇ ਸੈਕਟਰੀ ਨੂੰ ਇੱਕ ਚਿੱਠੀ ਲਿਖੀ ਕਿ ਗਵਰਨਮੈਂਟ ਮਿਹਰਬਾਨੀ ਕਰਕੇ ਇਹਨਾਂ ਆਪੱਤੀਜਨਕ ਗੱਲਾਂ ਦਾ ਪ੍ਰਾਸ਼ਚਿਤ ਕਰੇਗੀ, ਜੋ ਸਿੱਖਾਂ ਦੇ ਗੁਰੂ ਸਾਹਿਬ ਅਤੇ ਉਹਨਾਂ ਦੇ ਧਰਮ ਵਿਰੁੱਧ ਇੱਕ ਜਰਮਨ ਈਸਾਈ ਮਿਸ਼ਨਰੀ ਨੇ ਕੀਤੀਆਂ ਹਨ, ਜਿਸ ਨੂੰ ਸਰਕਾਰ ਹਿੰਦ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਤਰਜਮਾ ਕਰਨ ਲਈ ਨਿਯਤ ਕੀਤਾ ਸੀ। ਗੁਰਦੁਆਰਾ ਸ੍ਰੀ ਰਕਾਬਗੰਜ ਦੀ ਢਾਹੀ ਕੰਧ ਦੇ ਮਸਲੇ ਵਿੱਚ ਸਿੱਖਾਂ ਵੱਲੋਂ ਪੈਦਾ ਹੋਏ ਰੋਹ ਤੋਂ ਜਾਣੂ ਕਰਵਾਉਣ ਲਈ ਪੰਜਾਬ ਦੇ ਵਾਇਸਰਾਏ ਐਡਵਰਡ ਮੈਕਗਿਲਨ ਨੂੰ ਮਹਾਰਾਜਾ ਰਿਪੁਦਮਨ ਸਿੰਘ ਨੇ ਭੋਜਨ 'ਤੇ ਬੁਲਾਇਆ ਤਾਂ ਕਿ ਇਸ ਮਸਲੇ ਦਾ ਤਸੱਲੀਬਖ਼ਸ਼ ਹੱਲ ਜਲਦ ਤੋਂ ਜਲਦ ਹੋ ਸਕੇ। ਨਿੱਜੀ ਯਤਨਾਂ ਤੋਂ ਇਲਾਵਾ ਆਪ ਨੇ ਕੰਧ ਬਣਵਾਉਣ ਲਈ ਖ਼ਰਚਾ ਉਠਾਉਣ ਦੀ ਜ਼ਿੰਮੇਵਾਰੀ ਵੀ ਲਈ ਅਤੇ ਇਸ ਮਸਲੇ ਨੂੰ ਬੜੇ ਸੁਚੱਜੇ ਢੰਗ ਨਾਲ ਸੁਲਝਾ ਦਿੱਤਾ। ਸ੍ਰੀ ਨਨਕਾਣਾ ਸਾਹਿਬ ਦੇ ਸਾਕੇ ਉਪਰੰਤ ਜਦੋਂ ਸਰਕਾਰ ਨੇ ਸਿੱਖਾਂ 'ਤੇ ਸਖ਼ਤੀ ਕਰਕੇ ਗ੍ਰਿਫ਼ਤਾਰੀਆਂ ਸ਼ੁਰੂ ਕੀਤੀਆਂ ਤੇ ਪੰਜਾਬ ਦੀਆਂ ਹੋਰ ਰਿਆਸਤਾਂ ਵਿੱਚ ਸਿੱਖਾਂ ਨੂੰ ਗ੍ਰਿਫ਼ਤਾਰ ਕੀਤਾ ਤਾਂ ਨਾਭਾ ਰਿਆਸਤ ਦੇ ਅਕਾਲੀ ਲਹਿਰ ਨੂੰ ਦਬਾਉਣ ਲਈ ਸਰਕਾਰ ਦਾ ਹੱਥ ਨਾ ਵਟਾਇਆ। ਉਹਨਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਲਾਨ ਅਨੁਸਾਰ ਨਿਯਤ ਕੀਤੇ ਦਿਨ ਸਾਕਾ ਸ੍ਰੀ ਨਨਕਾਣਾ ਸਾਹਿਬ ਸੰਬੰਧੀ ਗੁਰਮਤਿ ਸਮਾਗਮ ਕਰਵਾਇਆ ਅਤੇ ਉਸ ਦਿਨ ਰਿਆਸਤ ਵਿੱਚ ਛੁੱਟੀ ਦਾ ਐਲਾਨ ਕੀਤਾ। ਮਹਾਰਾਜਾ ਨੇ ਜਿੱਥੇ ਅਕਾਲੀਆਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫਰਮਾਨ ਅਨੁਸਾਰ ਕਾਲੀ ਦਸਤਾਰ ਸਜਾਉਣ ਤੇ ਕਿਰਪਾਨ ਰੱਖਣ ਦੀ ਖੁੱਲ੍ਹ ਦਿੱਤੀ, ਉੱਥੇ ਖੁਦ ਵੀ ਕਾਲੀ ਦਸਤਾਰ ਸਜਾਈ। ਆਪ ਗੁਰਦੁਆਰਾ ਸੁਧਾਰ ਲਹਿਰ, ਬੱਬਰ ਅਕਾਲੀ ਲਹਿਰ ਅਤੇ ਹੋਰ ਸੁਧਾਰਕ ਲਹਿਰਾਂ ਨੂੰ ਖੁਫ਼ੀਆ ਮਦਦ ਦਿੰਦੇ ਆ ਰਹੇ ਸੀ। ਇਸ ਤੋਂ ਇਲਾਵਾ ਭਾਰਤ ਦੀ ਆਜ਼ਾਦੀ ਲਈ ਲੜਨ ਵਾਲੇ ਕ੍ਰਾਂਤੀਕਾਰੀਆਂ ਅਤੇ ਵਿਚਾਰਧਾਰਕਾਂ ਨਾਲ ਮਹਾਰਾਜੇ ਦੇ ਨੇੜੇ ਦੇ ਸੰਬੰਧ ਸਨ। ਇਸ ਤਰ੍ਹਾਂ ਮਹਾਰਾਜਾ ਨਾਭਾ ਪੰਥ-ਪ੍ਰਸਤੀ ਕਾਰਨ ਅੰਗਰੇਜ਼ ਸਰਕਾਰ ਦੀਆਂ ਨਜ਼ਰਾਂ ਵਿੱਚ ਰੜਕਦੇ ਰਹੇ। ਗੋਰਾ ਸ਼ਾਹੀ ਹਮੇਸ਼ਾ ਇਸ ਤਾਕ ਵਿੱਚ ਰਹਿੰਦੀ ਸੀ ਕਿ ਕਦੋਂ ਕਿਵੇਂ ਮਹਾਰਾਜਾ ਨਾਭਾ ਨੂੰ ਹੱਥ ਪਾਇਆ ਜਾਵੇ, ਪਰ ਉਸ ਦੀ ਆਪਣੀ ਕੌਮ, ਆਪਣੇ ਲੋਕਾਂ ਪ੍ਰਤੀ ਵਫ਼ਾਦਾਰੀ ਅਤੇ ਆਮ ਲੋਕਾਂ 'ਚ ਸਤਿਕਾਰ ਕਾਰਨ ਉਹ ਐਜੀਟੇਸ਼ਨ ਤੋਂ ਵੀ ਡਰਦੀ ਸੀ। ਮਹਾਰਾਜਾ ਰਿਪੁਦਮਨ ਸਿੰਘ ਦੀ ਅਗਾਂਹਵਧੂ ਸੋਚ ਅਤੇ ਨਿਰਪੱਖ ਫੈਸਲਿਆਂ ਨੇ ਨੌਕਰਸ਼ਾਹੀ ਦੀਆਂ ਅੱਖਾਂ ਖੋਲ੍ਹ ਦਿੱਤੀਆਂ ਕਿ ਦੇਸ਼ ਪੰਜਾਬ ਵਿੱਚ ਅਜਿਹਾ ਰਾਜਾ ਵੀ ਹੈ ਜੋ ਸਾਡੇ ਇਸ਼ਾਰੇ 'ਤੇ ਚੱਲਣ ਲਈ ਤਿਆਰ ਨਹੀਂ। ਜਿਸ ਕਾਰਨ ਅੰਗਰੇਜ਼ ਸਰਕਾਰ ਪਹਿਲਾਂ ਵੀ ਮਹਾਰਾਜਾ ਨਾਭਾ ਨੂੰ ਗੱਦੀ ਤੋਂ ਉਤਾਰਨ ਲਈ ਤਤਪਰ ਹੋਈ, ਪਰੰਤੂ ਮੋਹਤਬਰ ਵਿਅਕਤੀਆਂ ਦੇ ਵਿੱਚ ਪੈਣ ਕਰਕੇ ਅਤੇ ਹਾਲਾਤ ਢੁਕਵੇਂ ਨਾ ਹੋਣ ਕਰਕੇ ਇਹ ਕਾਰਵਾਈ ਨਾ ਹੋ ਸਕੀ। ਧੰਨਵਾਦ।